Haibowal ਕਸਬੇ ਦੇ ਇਲਾਕੇ ਦੇ ਸਤਿਕਾਰਯੋਗ ਬਜ਼ੁਰਗ, ਮਾਵਾਂ, ਭੈਣਾਂ, ਨੌਜਵਾਨ ਵੀਰ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਬਹੁਤ ਬਹੁਤ ਤੁਹਾਡਾ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਸੋਮਵਾਰ ਨੂੰ, ਵਰਕਿੰਗ ਡੇ ਸੋਮਵਾਰ ਨੂੰ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ। ਇਹਦਾ ਮਤਲਬ ਸੰਜੀਵ ਅਰੋੜਾ ਨੂੰ ਹੁਣ ਕੈਂਡੀਡੇਟ ਨਾ ਕਹੋ, ਹੁਣ ਐਮਐਲਏ ਕਹਿਣ ਲੱਗ ਜਾਓ ਬਸ, ਕਿਉਂਕਿ ਕਹਿੰਦੇ ਆ ਨਾ ਪਿੰਡ ਦਾ ਗਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ, ਸੋ ਬੱਦਲਬਾਈ ਤੋਂ ਹੀ ਪਤਾ ਲੱਗ ਜਾਂਦਾ ਕਿ ਕੀ ਮਾਹੌਲ ਹੈ। ਸਾਡੇ ਪਾਰਟੀ ਦੇ SupremoArvindKejriwal, ਜਿਨ੍ਹਾਂ ਨੇ ਜਦੋਂ ਪਾਰਟੀ ਬਣਾਈ ਸੀ ਉਦੋਂ ਇਹ ਕਿਹਾ ਸੀ ਰਾਜਨੀਤੀ ਕਰਨ ਨਹੀਂ, ਰਾਜਨੀਤੀ ਸਿਖਾਉਣ ਆਏ ਆ। ਇਹਨਾਂ ਦੀ ਵਜ੍ਹਾ ਕਰਕੇ ਇੱਕ ਬੰਦੇ ਦੀ ਐਫਰਟ ਕਰਕੇ ਕਿੰਨਾ ਬਦਲ ਜਾਂਦਾ ਦੇਖੋ ਜ਼ਮਾਨਾ। ਅੱਜ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ 'ਚ ਸਕੂਲਾਂ ਤੇ ਹਸਪਤਾਲਾਂ ਤੇ ਬਿਜਲੀ ਦੀਆਂ ਗੱਲਾਂ ਹੋਣ ਲੱਗ ਗਈਆਂ। ਨਹੀਂ, ਪਹਿਲਾਂ ਹੁੰਦੀਆਂ ਹੀ ਨਹੀਂ ਸੀ, ਸਿਰਫ ਧਰਮ ਦੀਆਂ ਗੱਲਾਂ ਹੁੰਦੀਆਂ ਸੀ। ਉਹ ਤੁਹਾਨੂੰ ਲੜਾ ਦੂਗਾ, ਜੇ ਉਹ ਆ ਗਿਆ ਤੁਹਾਡੀ ਟੂਟੀ ਖੋਲ ਕੇ ਲੈ ਜਾਊਗਾ, ਜੇ ਉਹ ਆ ਗਿਆ ਤੁਹਾਨੂੰ ਮਾਰ ਦੂਗਾ, ਆਹੀ ਗੱਲਾਂ। ਇੱਕ ਬੰਦਾ ਆਇਆ, ਕਹਿੰਦਾ ਮੈਂ ਸਕੂਲ ਬਣਾਊਂਗਾ, ਜੇ ਵੋਟਾਂ ਪਾਉਣੀਆਂ ਮੈਨੂੰ ਪਾ ਦੇ, ਮੈਂ ਸਕੂਲ ਬਣਾਊਂ, ਮੈਂ ਹਸਪਤਾਲ ਬਣਾ ਦੂੰਗਾ, ਮੈਂ ਬਿਜਲੀ ਦੇ ਦੂੰਗਾ ਤੁਹਾਨੂੰ, ਮੈਂ ਰੋਜ਼ਗਾਰ ਦੇ ਦੂੰਗਾ ਬੱਚਿਆਂ ਨੂੰ। ਲੋਕ ਕਹਿੰਦੇ ਯਾਰ ਟੈਸਟ ਕਰਕੇ ਦੇਖ ਲੈਂਦੇ ਆ, ਵੀ ਕਹਿੰਦੇ ਹੋਇਆ ਤਾਂ ਹੈ ਨਹੀਂ ਇਦਾਂ, ਚੱਲ ਇਹਨੂੰ ਵੀ ਚੈੱਕ ਕਰਕੇ ਦੇਖ ਲੈਂਦੇ ਆ। ਤੇ ਦਸ ਸਾਲ ਦਿੱਲੀ 'ਚ ਸਰਕਾਰ, ਉਹ ਤੋਂ ਬਾਅਦ ਪੰਜਾਬ। ਤੇ ਤੁਸੀਂ ਦੱਸੋ ਪੰਜਾਬ ਦੇ ਵਿੱਚ ਤਿੰਨ ਸਾਲ ਹੋ ਗਏ ਜੀ, ਅੱਜ ਸਤਾਰਾਂ ਹੋ ਗਈ ਨਾ, ਕੱਲ ਤਿੰਨ ਸਾਲ ਹੋ ਗਏ ਆਪਣੀ ਸਰਕਾਰ ਨੂੰ, ਆਪਣੀ ਸਰਕਾਰ ਨੂੰ, ਨਾਟ ਮੇਰੀ ਸਰਕਾਰ, ਨਾਟ ਕੇਜਰੀਵਾਲ ਦੀ ਸਰਕਾਰ, ਆਪਣੀ ਸਰਕਾਰ, ਸਾਰਿਆਂ ਦੀ ਆਪਣੀ ਸਰਕਾਰ। ਤਿੰਨ ਸਾਲ ਹੋ ਗਏ। ਪਹਿਲਾਂ ਤਾਂ ਬਿਜਲੀ ਦਾ ਬਿੱਲ ਆਇਆ ਕਿਸੇ ਨੂੰ? ਜ਼ੀਰੋ ਵਾਲੇ ਹੱਥ ਖੜਾ ਕਰੋ, ਜ਼ੀਰੋ ਵਾਲੇ। ਸਰ ਇੱਕ ਟੋਲ ਪਲਾਜ਼ਾ ਰਹਿ ਗਿਆ, ਸਿਰਫ ਇੱਕ ਰਹਿ ਗਿਆ, ਉਹਦੇ ਤੇ ਵੀ ਮੇਰੀ ਨਜ਼ਰ ਆ। ਹੁਣ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਬਾਹਠ ਲੱਖ ਰੁਪਇਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ।
ਨੋਟਿਸ ਭੇਜਤਾ ਆ ਜਿਹੜਾ ਜਗਰਾਉਂ ਨੂੰ ਜਾਂਦਾ ਹੈ, ਲਾਡੋਵਾਲ ਵਾਲਾ ਉਹ ਨੈਸ਼ਨਲ ਹਾਈਵੇ ਦਾ, ਉਹਨਾਂ ਦਾ ਬਸ ਉਹੀ ਰਹਿ ਗਿਆ। ਆ ਜਿਹੜਾ ਇੱਕ ਇੱਥੋਂ ਨਹੀਂ ਜਾਂਦਾ ਜਗਰਾਉਂ ਤੋਂ ਨਕੋਦਰ ਨੂੰ, ਉਹਨਾਂ ਨੂੰ ਭੇਜਤਾ ਨੋਟਿਸ ਵੀ ਭਾਈ ਜਾਂ ਤਾਂ ਆਪਦਾ ਕੰਟਰੈਕਟ ਪੂਰਾ ਕਰੋ, ਨਹੀਂ ਆਪਣਾ ਬਿਸਤਰਾ ਗੋਲ ਕਰੋ ਭਾਈ। ਸਤਿ ਸ਼੍ਰੀ ਅਕਾਲ। ਕਿਹਨੇ ਦਿੱਤੇ ਸੀ ਇਹ ਟੋਲ ਪਲਾਜ਼ੇ? ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਲਈ ਚਲੋ, ਚਾਰ ਸੌ ਛਿਆਨਵੇਂ ਦਿਨਾਂ ਦੀ ਹੈ ਐਕਸਟੈਂਸ਼ਨ ਮੰਗਦੇ ਸਰ, ਚਾਰ ਸੌ ਛਿਆਨਵੇਂ ਦਿਨ ਹੋਰ ਦੇ ਦਿਓ ਜੀ। ਚਾਰ ਇਹ ਇਹ ਨਾ ਇਹ ਜਿਹੜੇ ਕੰਪਨੀ ਵਾਲੇ ਨਾ, ਇਹ ਟੋਲ ਪਲਾਜ਼ੇ ਵਾਲੇ ਬਹੁਤ ਤੇਜ਼ ਬੰਦੇ ਨੇ। ਇਹ ਇਹ ਸਾਲ ਜਾਂ ਮਹੀਨੇ ਨਹੀਂ ਮੰਗਦੇ, ਇਹ ਦਿਨ ਕਹਿੰਦੇ ਨੇ। ਚਾਰ ਸੌ ਛਿਆਨਵੇਂ ਦਿਨ। ਮੈਂ ਕਿਹਾ ਜੋੜਿਓ ਭਲਾ ਕਿੰਨੇ ਕੁ ਬਣ ਗਏ ਸਾਲ। ਤਿੰਨ ਸੌ ਪੈਂਹਠ ਦਿਨ ਦਾ ਸਾਲ ਹੈ ਜੀ, ਉਹ ਤਾਂ ਡੂਢ ਸਾਲ ਮੰਗੀ ਜਾਂਦੇ, ਦੋ ਸਾਲ ਮੰਗੀ ਜਾਂਦੇ ਆ। ਮੈਂ ਕਿਹਾ ਕੋਈ ਦੋ ਸਾਲ ਕਹਿੰਦੇ। ਮੈਂ ਕਿਉਂ? ਕਹਿੰਦੇ ਜੀ ਇੱਕ ਤਾਂ ਕਰੋਨਾ, ਇੱਕ ਕਿਸਾਨ ਅੰਦੋਲਨ। ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ, ਉਹ ਤਾਂ ਸਾਰਿਆਂ ਤੇ ਆਇਆ ਸੀ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਸਾਨੂੰ ਕਾਹਦੇ ਵਾਸਤੇ ਤੁਸੀਂ ਪਾਈ ਜਾਂਦੇ ਹੋ ਵੀ ਡੈਮੇਜ? ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ, ਮੋਦੀ ਹੱਲ ਕਰਦੇ ਅਸੀਂ ਕਰ ਲਾਂਗੇ। ਅਸੀਂ ਅਸੀਂ ਤਾਂ ਨਾਲ, ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਹਾਂ, ਨਾਲ ਖੜਦੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਨੇ ਸਮੱਸਿਆਵਾਂ ਸਿਰਫ ਗਿਣਨੀਆਂ ਨਹੀਂ ਹੈਗੀਆਂ, ਆਪਾਂ ਸਮੱਸਿਆਵਾਂ ਦਾ ਹੱਲ ਕਰਨਾ ਹੈ, ਹੱਲ ਕਰਨਾ ਹੈ। ਨਹੀਂ ਤਾਂ ਗਿਣੀ ਜਾਓ, ਗਿਣਾਈ ਜਾਂਦੇ ਆਪਾਂ ਨੂੰ, ਆਹ ਕਰ ਦੋ ਜੀ, ਆਹ ਕਰ ਦੋ ਜੀ, ਉਹ ਵੀ ਕਹੀ ਜਾਂਦੇ ਆਹ ਕਰ ਦਾਂਗੇ ਜੀ, ਆਹ ਕਰ ਦਾਂਗੇ। ਸੋ ਸੰਜੀਵ ਅਰੋੜਾ ਜੀ ਤੁਹਾਡੇ ਕੈਂਡੀਡੇਟ ਨੇ, ਚੋਣ ਨਿਸ਼ਾਨ ਝਾੜੂ ਹੈ, ਨੰਬਰ ਕਿੰਨੇ ਤੇ ਹੈ ਉਹ ਉੱਦੇ ਪਤਾ ਲੱਗ ਜੂਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨਵੇਂ ਨੰਬਰ ਤੇ ਬਟਨ ਹੈ, ਵੀ ਪਹਿਲੇ ਨੰਬਰ ਤੇ ਹੈ ਜਾਂ ਦੂਜੇ ਨੰਬਰ ਤੇ ਜਾਂ ਤੀਜੇ ਨੰਬਰ ਤੇ ਹੈ। ਪਰ ਝਾੜੂ ਚੋਣ ਨਿਸ਼ਾਨ ਤੇ ਸੰਜੀਵ ਅਰੋੜਾ, ਫੋਟੋ ਵੀ ਲੱਗੀ ਹੋਊ ਨਾਲ, ਸੋਹਣੀ ਜੀ ਫੋਟੋ ਖਿਚਾਇਓ ਜੀ, ਵਧੀਆ ਜੀ ਸੋਹਣੀ, ਹਾਂ ਹੱਸ ਕੇ ਹੈ ਨਾ, ਹਾਂ ਖੁਸ਼ੀ ਵਾਲੀ, ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਏ ਆ। ਉਹ ਤਾਂ ਗੁਰਪ੍ਰੀਤ ਜੀ, ਚਲੋ ਗੋਗੀ ਸਾਹਿਬ ਨੂੰ ਮੈਂ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਪ੍ਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਵਿਛੜ ਕੇ ਸਾਥੋਂ, ਇਹ ਤਾਂ ਹੁਣ ਰੱਬ ਹੈ ਜੀ, ਭਾਣਾ ਹੈ, ਭਾਣਾ ਹੈ ਨਾ, ਨਹੀਂ ਤਾਂ ਸੀਟ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ।
ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ ਨਾ, ਆਵੇ ਨਾ ਆਵੇ, ਪਰ ਪਰਿਵਾਰ ਗੋਗੀ ਜੀ ਦਾ ਪਰਿਵਾਰ ਬਿਲਕੁਲ ਬਿਲਕੁਲ ਨਾਲ ਬਿਲਕੁਲ ਨਾਲ ਰਵਾਂ। ਉਹਨਾਂ ਨੂੰ ਸ਼ਾਂਤ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ, ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ, ਲੋਕ ਹਜੇ ਵੀ ਮੇਰੇ ਨਾਲ ਨੇ, ਲੋਕ ਮੇਰੇ ਕੰਮਾਂ ਨੂੰ ਜਾਂ ਗਾਹਾਂ ਜਿਵੇਂ ਬੇਟਨ ਫੜਾਉਣੇ ਆ, ਜਿਵੇਂ four by four four by four the race ਹੁੰਦੀ ਹੈ, ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ, ਫਿਰ ਉਹ ਲੈ ਕੇ ਭੱਜਦਾ, ਐਂਡ ਵਾਲੇ ਦਾ ਨਾਮ ਆ ਜਾਂਦਾ ਵੀ ਇੰਨੇ ਮਿੰਟ 'ਚ ਇਹਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ, ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨੂੰ ਮਿਲਣਗੇ। ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ, ਗਿਆਰਾਂ ਪਲੇਅਰ ਹੈ, ਕਈ ਵਾਰੀ ਚਾਰ ਪਲੇਅਰ, ਟੀਮ ਤਾਂ ਪੰਦਰਾਂ ਦੀ ਅਨਾਉਂਸ ਹੁੰਦੀ ਹੈ ਨਾ, ਖੇਡਦੇ ਗਿਆਰਾਂ ਨੇ, ਕਈ ਵਾਰੀ ਚਾਰ ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ, ਕੱਲਾ ਪਾਣੀ ਪਿਉਣ ਦੀ ਡਿਊਟੀ ਲੱਗ ਜਾਂਦੀ ਹੈ, ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ। ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ ਪੰਦਰਾਂ ਦੇ ਪੰਦਰਾਂ ਨੂੰ ਇੱਕੋ ਜਿਹੇ ਮਿਲਦੇ ਆ ਜੀ, ਇਕੱਠੇ ਮਿਲਦੇ ਆ। ਸੋ ਹੈਬੋਵਾਲ ਵਾਲਿਓ, ਮੈਂ ਰਗ ਰਗ ਜਾਣਦਾ, ਮੈਂ ਇੱਥੇ ਬਾੜੇ ਵਾਲੀ ਰਿਹਾ, ਮੈਂ ਆ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ ਆਪਣਾ ਆਦਰਸ਼ ਕਲੋਨੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਜਿੱਥੇ ਜੰਗਲਾਤ ਮਹਿਕਮਾ, ਇੱਧਰ ਭਾਈ ਰਣਧੀਰ ਸਿੰਘ ਨਗਰ ਆ ਗਿਆ, ਇੱਧਰ ਜੰਗਲਾਤ ਮਹਿਕਮਾ, ਨਾਲ ਹੀ ਆਦਰਸ਼ ਕਲੋਨੀ, ਤੇ ਉੱਥੇ ਤਾਂ ਆਇਆ ਸੀ ਉੱਨੀ ਸੌ ਬਾਨਵੇਂ ਚ। ਉੱਨੀ ਸੌ ਬਾਨਵੇਂ ਚ ਇੱਕ ਸਤਾਰਾਂ ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਜਾਂ ਕੁਝ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ, ਅਸੀਂ ਕਿੱਥੋਂ ਮੁੱਖ ਮੰਤਰੀ। ਇਹ ਤਾਂ ਜਿਉਂਦਾ ਰਵੇ ਕੇਜਰੀਵਾਲ, ਉਹਨੇ ਪਾਰਟੀ ਬਣਾਈ, ਉਹਨੇ ਰਾਮਲੀਲਾ ਗਰਾਊਂਡ 'ਚ ਸ਼ੂਗਰ ਦਾ ਮਰੀਜ਼ ਹੈ ਜੀ, ਤੇ ਫਿਰ ਵੀ ਪੰਦਰਾਂ ਦਿਨ ਭੁੱਖ ਹੜਤਾਲ। ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ 'ਚ ਹੈ, ਕਹਿੰਦੇ ਪੈ ਜੇ ਖਤਰੇ 'ਚ ਕੀ ਹੈ, ਜੋ ਦੇਸ਼ ਹੀ ਖਤਰੇ 'ਚ ਹੈ, ਮੈਂ ਨਹੀਂ ਮੈਂ ਜ਼ਿੰਦਗੀ 'ਚ ਕੀ। I R S ਅਫਸਰ ਹੈ ਜੀ, ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ, ਆਈ I T Kharagpur ਤੋਂ ਇੰਜੀਨੀਅਰ ਹੈ। ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਇੱਥੇ ਹੁੰਦੀ ਨਹੀਂ ਹੈਗੀ। ਸਾਰੀਆਂ ਡਿਗਰੀਆਂ ਪਈਆਂ ਨੇ, ਉਹਦੀ ਅੱਠਵੀਂ ਦੀ ਨਹੀਂ ਲੱਭਦੀ। ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ बहनों भाइयों, ਇਸਰੋ ਸੇ, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਯਾਰ ਐਡਾ ਗੱਪ, ਅੱਠਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ, ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ ਇਸਰੋ ਸੇ ਪੁਰਾਣਾ ਨਾਤਾ? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ ਆਈਆਈਟੀ ਖੜਗਪੁਰ ਦਾ ਇੰਜੀਨੀਅਰ, ਆਈਆਰਐਸ ਅਫਸਰ, ਧਰਮ ਪਤਨੀ ਵੀ I R S commissioner, income tax commission ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਕੇ ਖੜ ਗਿਆ। ਆ ਤੁਹਾਡੇ ਸਾਹਮਣੇ ਖੜਾ। ਜੋ ਦੁਨੀਆ ਭਰ ਦੀਆਂ ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ।
ਦੱਸੋ ਜੀ, ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, SanjeevArora ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ। ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀ ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਲੱਗ ਜਾਂਦੇ BhagwantMann, ਨੋ ਨੋ ਨੋ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਉਹਨਾਂ ਦੀ ਗੱਲ ਨਾ ਕਰੋ, ਲੈ ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ, ਦੱਸ ਕਿਹੜੇ ਪਿੰਡ ਦੀ ਸਮੱਸਿਆ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ। ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੇ ਤਾਂ ਕਿਹਾ ਹੀ ਇਹ ਹੈ ਕਿ ਸੱਚ ਤੋਂ ਵੱਡਾ ਕੋਈ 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 ਤੱਥ ਹੀ ਹੈ ਨਹੀਂ ਧਰਤੀ ਤੇ। ਸੋ ਆਪਾਂ ਨਾਨਕ ਲੇਵਾ ਸੰਗਤ ਆ, ਆਪਾਂ ਸੱਚ ਦੇ ਪਿੱਛੇ ਹੀ ਜਾਣਾ। ਜੇ ਸੱਚੇ ਲੱਗਦੇ ਆ ਤਾਂ ਵੋਟ ਪਾ ਦਿਓ। ਜੇ ਤੁਹਾਨੂੰ ਸਾਡੀ ਨੀਅਤ 'ਚ ਤਿੰਨ ਸਾਲਾਂ 'ਚ ਖੋਟ ਲੱਗਿਆ ਕੋਈ, ਨਾ ਪਾਇਓ ਭਾਈ। ਫਿਰ ਕੌਣ ਆ? ਉਹੀ ਆਉਣਗੇ। ਉਹ ਆਸ਼ੂ ਲੈ ਦੱਸੋ ਹੁਣ ਆਸ਼ੂ ਦੀ ਗੱਲ ਕਰੀਏ ਜਾਂ ਨਾ ਕਰੀਏ? ਹੈਂ, ਦੁਖੀ ਕੀਤੇ ਫੇਰ ਕਹਿੰਦਾ ਮੈਂ ਖੜੂ ਹੁਣ। ਹੱਦ ਹੈ ਯਾਰ, ਬੱਸ ਕਰੋ ਯਾਰ, ਰਿਟਾਇਰ ਹੋ ਜਾਓ। ਹਾਂ, ਉਹ ਆ ਗਿਆ, ਆ ਗਿਆ ਆਪਣਾ, ਆ ਗਿਆ ਰਜਿਸਟਰੀਆਂ ਵਾਲਾ ਜਿਹੜਾ ਮੁੱਦਾ ਆ ਗਿਆ, ਉਹ ਪੁਰਾਣਾ ਮੁਸ਼ਤਰਕਾ ਖਾਤੇ ਨੇ ਕਰਾਂਗੇ। ਮੈਂ ਕਿਹਾ ਜੀ ਤੁਸੀਂ ਤੁਸੀਂ ਆਰਾਮ ਨਾਲ ਦੱਸ ਦਿਓ, ਬੜੇ ਪਿਆਰ ਨਾਲ ਦੱਸ ਦਿਓ, ਆਪਾਂ ਕਰਾਂਗੇ, ਬਿਠਾਉਨੇ ਆ। ਮੈਂ ਮੈਂ ਆਉਂਗਾ, ਮੈਂ ਮੈਨੂੰ ਇੱਥੇ ਆਉਣਾ ਪਿਆ ਮੈਂ ਆਉਂਗਾ, ਨਹੀਂ ਤੁਹਾਨੂੰ ਬੁਲਾਉਂਗਾ। ਜਿਹੜਾ ਪੁਰਾਣੇ ਮੁਸ਼ਤਰਕਾ ਖਾਤੇ ਨੇ ਉਹਨਾਂ ਦਾ ਆਪਾਂ ਹੱਲ ਕਰਾਂਗੇ। ਯਾਰ ਦੇਖੋ, ਜਾਂ ਤਾਂ ਕਹੋ ਨਾ ਤਿੰਨ ਸਾਲਾਂ 'ਚ ਮੈਂ ਰੋਕ ਲਿਆ, ਉਹਨਾਂ ਨੇ ਪੁਆੜੇ ਪੁਆਏ ਹੋਏ ਆ, ਸੱਤਰ ਸਾਲ ਦੇ ਕੰਡੇ ਬੀਜੇ ਹੋਏ ਚੁਗਣੇ ਸਾਨੂੰ ਪੈ ਰਹੇ ਨੇ। ਨਸ਼ਿਆਂ ਵਿਰੁੱਧ ਹੋ ਗਿਆ ਨਾ ਕੰਮ ਸ਼ੁਰੂ, ਇਹ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਇਆ ਵੀ ਪਰਸੋਂ ਤੋਂ ਜਾਂ ਹਫ਼ਤੇ ਤੋਂ, ਨਾ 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 ਨਾ, ਇਹਦੇ ਵਾਸਤੇ ਸਾਨੂੰ ਡੇਢ ਦੋ ਸਾਲ ਲੱਗ ਗਏ ਪਲੈਨਿੰਗ ਬਣਾਉਂਦਿਆਂ ਨੂੰ ਕਿ ਓਕੇ ਸਪਲਾਈ ਤਾਂ ਰੋਕ ਦਾਂਗੇ, ਪਰ ਜਦੋਂ ਸਪਲਾਈ ਰੋਕਤੀ ਤਾਂ ਜਿਹੜੇ ਮੁੰਡੇ ਐਡਿਕਟਡ ਨੇ, ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਗਲਤ ਸੰਗਤ 'ਚ ਪੈ ਗਏ ਜਾਂ ਜਦੋਂ ਸਪਲਾਈ ਰੁਕ ਗਈ ਉਹ ਤੜਫਣਗੇ, ਤੜਫਣਗੇ ਤਾਂ ਉਹਨੂੰ ਕਹਿੰਦੇ ਆ ਇੰਗਲਿਸ਼ 'ਚ ਮੈਡੀਕਲ ਭਾਸ਼ਾ 'ਚ ਵਿਦਡਰਾਅਲ ਸਿੰਪਟਮਸ।
ਜਦੋਂ ਵਿਦਡਰਾਅਲ ਸਿੰਪਟਮਸ ਆਉਣਗੇ, ਉਹਨਾਂ ਦਾ ਕੀ ਕਰਾਂਗੇ? ਕਿੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ? ਕੀ ਕਰਾਂਗੇ? ਤੜਫਣਗੇ ਉਹ ਤਾਂ ਮਤਲਬ ਹਜ਼ਾਰਾਂ ਮੁੰਡੇ ਹਰੇਕ ਪਿੰਡ ਚੋਂ ਨਿਕਲੇ ਆਉਣਗੇ, ਦੋ ਦੋ ਚਾਰ ਚਾਰ ਪੰਜ ਪੰਜ ਜਿਹੜੇ ਵਿਚਾਰੇ ਮਰੀਜ਼ ਨੇ। ਅਸੀਂ ਪਹਿਲਾਂ ਰੀਹੈਬ ਸੈਂਟਰ ਬਣਾਏ, ਉਹ ਓਟ ਕਲੀਨਿਕ ਬਣਾਏ, ਉੱਥੇ ਦਵਾਈਆਂ ਤਿੰਨ ਤਿੰਨ ਚਾਰ ਚਾਰ ਮਹੀਨੇ ਨੇ ਭੇਜੀਆਂ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਬਦਲੀਆਂ ਕਰੋ, ਹੌਲਦਾਰ ਮੁਨਸ਼ੀ ਵੀਹ ਵੀਹ ਸਾਲ ਤੋਂ ਉੱਥੇ ਯਾਰੀਆਂ, ਉੱਥੇ ਰਿਸ਼ਤੇਦਾਰੀਆਂ, ਚੱਕ ਕੇ ਮੂਨਕ ਵਾਲੇ ਨੂੰ ਮਾਰੋ ਪਠਾਨਕੋਟ, ਉਹ ਪਠਾਨਕੋਟ ਵਾਲੇ ਨੂੰ ਸਿੱਟੋ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਮਾਰੋ ਤਰਨ ਤਾਰਨ, ਤਰਨ ਤਾਰਨ ਨੂੰ ਸਿੱਟੋ ਮੋਹਾਲੀ, ਕਰਕੇ ਬਦਲੀਆਂ। ਉਹ ਤੋਂ ਬਾਅਦ ਇਹ ਕੰਮ ਕਰਤਾ। ਉਹ ਤਾਂ ਸਾਨੂੰ ਟਰੈਕ ਵੀ ਕਰ ਲਿਆ ਸੀ ਸੀ ਪਹਿਲਾਂ ਵੀ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਨਸ਼ਾ, Haibowal 'ਚ ਨਸ਼ਾ ਵਿਕਦਾ। ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ, ਭੱਜੋ ਯਾਰ, ਖਹਿੜਾ ਛੱਡੋ ਸਾਡਾ ਯਾਰ, ਠੀਕ ਹੈ। ਸੋ ਸਾਨੂੰ ਸਾਰੇ ਅਸੀਂ ਸਪੋਰਟਡ, ਸਾਰਾ ਵੈਲ ਪਲੈਨਡ, ਤੇ ਅਸੀਂ ਤੁਹਾਡੇ ਹੱਕ 'ਚ ਹਾਂ। ਅਰਵਿੰਦ ਕੇਜਰੀਵਾਲ ਸਾਹਿਬ ਆਏ ਨੇ, ਆਪ ਮੈਂ ਤਾਂ ਰੋਜ਼ ਹੀ ਰਹਿਣਾ ਤੁਹਾਡੇ ਕੋਲੇ, ਇਹਨਾਂ ਨੂੰ ਸੁਣਨਾ, ਔਰ ਦੇਸ਼ ਦੀ ਰਾਜਨੀਤੀ ਨੂੰ ਦਸ਼ਾ ਤੇ ਦਿਸ਼ਾ ਦੇਣ ਵਾਲੇ ਬੰਦੇ ਆ। ਤੇ ਬਸ ਇਹੀ ਕਹੂੰਗਾ ਤੁਹਾਨੂੰ ਕਿ ਸਾਥ ਦੇ ਦਿਓ, ਪਹਿਲਾਂ ਹੀ ਸਾਥ ਹੋ ਤੁਸੀਂ ਤਾਂ, ਪਰ ਐਤਕੀ ਝਾੜੂ ਥੋੜਾ ਜਿਹਾ ਹੋਰ ਜ਼ੋਰ ਦੀ ਫੇਰ ਦਿਓ ਤਾਂ ਕਿ ਮਤਲਬ ਗੰਦਗੀ ਨਾ ਰਹੇ। ਸਾਰੀ ਗੰਦਗੀ ਝਾੜੂ ਹੀ ਸਾਫ਼ ਕਰੂਗਾ। ਪਤਾ ਨਹੀਂ ਕਿਹੜਾ ਦਿਨ ਸੀ ਉਦੋਂ, ਪਤਾ ਨਹੀਂ ਕੀ ਇਹਨਾਂ ਦੇ ਸਰਸਵਤੀ ਜ਼ੁਬਾਨ ਤੇ ਬੈਠੀ ਸੀ ਜਿੱਦੇ ਇਹਨਾਂ ਨੇ ਝਾੜੂ ਰਜਿਸਟਰ ਕਰਾਇਆ ਸੀ। ਚੋਣ ਨਿਸ਼ਾਨ ਹੀ ਇਹੋ ਜਿਹਾ ਜਿਹੜਾ ਸਫਾਈ ਕਰਦਾ ਜੀ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ। ਹੁਣ ਮੈਂ ਮੈਂ ਬੇਨਤੀ ਕਰੂੰਗਾ ਸਾਡੇ ਪਾਰਟੀ ਦੇ ਸੁਪਰੀਮੋ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ, ਨਵੀਂ ਦਸ਼ਾ ਦੇਣ ਵਾਲੇ, ਔਰ ਜਿਨ੍ਹਾਂ ਨੇ ਮੈਨੀਫੈਸਟੋ ਚੇਂਜ ਕਰਵਾਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ, ਤੇ ਪੰਜਾਬ ਦੇ ਵਿੱਚ ਸਰਕਾਰ ਇੰਪੋਸੀਬਲ ਹੀ ਸੀ ਕਿ ਤੀਜੀ ਧਿਰ ਆ ਜੇ ਕਦੇ, ਪਰ ਪਤਾ ਹੀ ਨਹੀਂ ਕਿੱਥੋਂ ਤੀਜੀ ਧਿਰ ਇਹਨਾਂ ਨੇ ਕੱਢੀ ਰਾਮਲੀਲਾ ਗਰਾਊਂਡ ਚੋਂ। ਤੇ ਇਨਕਲਾਬ ਨਾਂ ਦਾ ਨਾਰਾ ਲਾਉਂਦੇ ਆ ਔਰ ਸ਼ਹੀਦਾਂ ਦਾ ਨਾਰਾ, ਔਰ ਸਹੁੰ ਵੀ ਖਟਕੜ ਕਲਾਂ ਜਾ ਕੇ ਚੱਕੀ ਸੀ, ਕਿਸੇ ਸਟੇਡੀਅਮ ਜਾਂ ਰਾਜ ਭਵਨ 'ਚ ਨਹੀਂ ਚੱਕੀ ਸੀ। ਸੋ ਇੱਕ ਸ਼ਹੀਦਾਂ ਦੇ ਨਾਂ ਦਾ ਵੀ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਅਰਵਿੰਦ ਕੇਜਰੀਵਾਲ ਸਾਹਿਬ।
आज यहाँ पे Haibowal में आए हुए मेरे सभी प्यारे भाइयों, बहनों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल। और वाल्मीकि समाज के खास तौर से अभी बहुत सारे भाई बहन आए थे, उन सबका मैं स्वागत करता हूं। बड़े जोर शोर से जब सभा चल रही थी आप सब लोग आए थे, आप सबका स्वागत है। आज आपके बीच में आके बहुत अच्छा लग रहा है। एक चीज बस, सब सारी बातें हो चुकी, मैं दो तीन मिनट में अपनी बात पूरी करूंगा। एक चीज बताओ, पिछले पचहत्तर साल में Haibowal में आप लोगों से मिलने के लिए कभी कोई मुख्यमंत्री आया? कभी कोई आया हो? कोई मंत्री आया हो? पहली बार आम आदमी का मुख्यमंत्री BhagwantMann आप लोगों से मिलने के लिए आया है। दूसरी बात यह बताओ, पूरे पंजाब में अभी तक पचहत्तर साल में बीजेपी अकाली की सरकार आई, कांग्रेस की सरकार आई, पूरे पंजाब में कभी ऐसा हुआ कि किसी मुख्यमंत्री ने स्टेज पे बैठ के माइक जनता को पकड़ा दिया और बोला मेरे से प्रश्न पूछो? आज तक कभी किसी मुख्यमंत्री ने किया पूरे पंजाब के अंदर? किसी ने नहीं किया। क्यों? उनकी हिम्मत ही नहीं होती थी। उन्होंने इतना भ्रष्टाचार कर रखा था, उन्होंने इतने गलत काम कर रखे थे, उन्होंने पंजाब को लूट रखा था। उनको डर लगता था कि अगर माइक जनता को पकड़ा दिया तो जनता गंदी गंदी गालियां देगी, है कि नहीं है? हमने ऐसा नहीं किया, हमने कोई लूटा नहीं। तीन साल के अंदर आप एक काम ऐसा नहीं बता सकते कि तीन साल में आम आदमी पार्टी की सरकार ने कोई भ्रष्टाचार किया, कोई गलत काम किया। जैसा अरोड़ा साहब बता रहे थे, आज जितनी भी समस्याओं का समाधान हम कर रहे हैं ये इन्होंने छोड़ रखी है। कोई कहता है जी पंद्रह साल से सीवर साफ नहीं हुआ, कोई कहता है जी बीस साल से ये नहीं हुआ, कोई कहता है जी पच्चीस साल। ये जितना गंद छोड़ के गए हैं उस गंद की सफाई कर रहे हैं पिछले तीन साल से हम लोग। पचहत्तर साल में इन्होंने बेड़ा गर्क कर दिया, पंजाब लूट के खा गए ये सारी पार्टी वाले। आज पंजाब में इतना नशा है, गली गली के अंदर, घर घर के अंदर नशा है। क्यों? इन्होंने किया। ये नशे का धंधा चलाते थे ये लोग। पूरे पंजाब की एक पूरी पीढ़ी को, नौजवानों को, बच्चों को, कई बेचारी लड़कियां भी अब नशे के अंदर आ रही हैं। पूरी पीढ़ी को इन लोगों ने बर्बाद कर दिया। और मेरे को नाम लेने की जरूरत नहीं है, आपको पता है कि इनके मंत्री खुलेआम नशे का व्यापार करते थे।
लेकिन पिछले बीस दिन से आप लोगों ने देखा होगा नशे के खिलाफ युद्ध चालू हो गया पंजाब के अंदर। बख्शेंगे नहीं किसी को जो नशा बेचता है, छोड़ेंगे नहीं किसी को। आज तक कभी नहीं हुआ पूरे पंजाब में तो क्या पूरे हिंदुस्तान में कभी नहीं हुआ कि नशे के तस्करों के बुलडोजर चला के मकान तोड़े गए हो टीवी के सामने। इतने बड़े स्तर के ऊपर बड़े बड़े तस्कर पकड़े जा रहे हैं और इसी से पता चल रहा है पाकिस्तान बुरी तरह से बौखला गया। ये सारा नशा पाकिस्तान से आता है, पाकिस्तान बॉर्डर से आता है, ड्रोन से सारा पैकेट फेंकते हैं और यहां पे हमारे पंजाब के अंदर वो पैकेट उठा के फिर ये तस्कर बांट के आते हैं। अब इनको पाकिस्तानियों को ड्रोन से फेंक रहे हैं, पैकेट उठाने वाले नहीं मिल रहे इन लोगों को। तो एक तो यह कि नशे के खिलाफ जंग छेड़ दी है और अब पंजाब के तीन करोड़ लोग मिलके नशे के एक भी व्यापारी को पंजाब के अंदर जीने नहीं देंगे हम। दूसरा, गोगी मेरे छोटे भाई जैसे थे, उनका बहुत अजीब सरकमस्टांसेस के अंदर उनका देहांत हो गया। मैं भगवान से प्रार्थना करता हूं, गुरुजी महाराज से प्रार्थना करता हूं, उनके चरणों में अपनी आत्मा, उनकी आत्मा को शांति मिले, अपने चरणों में उनकी आत्मा को स्थान दें। आपने इस सीट से आम आदमी पार्टी को पहले जिता के भेजा था, ये हमारी सीट है, आप ही की सीट है। दो साल और बचे हैं इस असेंबली को, तो उसको जारी रखते हुए अब संजीव अरोड़ा जी को ही आप आगे जिता के भेजना। अभी आपने देखा आज इस मीटिंग में सारे बड़े बड़े अफसर आए हुए हैं, पुलिस कमिश्नर आए हुए हैं, एमसी कमिश्नर आए हुए हैं, म्युनिसिपल कमिश्नर आए हुए हैं, ग्लाडा के चेयरमैन आए हुए हैं, डीसी आए हुए हैं आपकी समस्याओं को सुनने के लिए। और अभी आप लोगों ने समस्याएं बताई, आप लोगों ने सड़कों की समस्याएं बताई। आपकी समस्या बताने के पहले ही संजीव अरोड़ा जी बता चुके कि इस इलाके की सारी सड़कें जो जो टूटी हुई हैं, और खासतौर से एक उन्होंने जो बताई थी एक आधा किलोमीटर का स्ट्रेच, उसके भी एस्टिमेट बन गए, एक महीने के अंदर वो सड़क बन जाएगी। जितनी टूटी हुई सड़कें Haibowal की है वो सारी सड़कें रिपेयर करने का काम ऑलरेडी संजीव अरोड़ा जी ऑर्डर कर, करवा चुके हैं। आपने बताया, एक महिला आई थी कि ट्रांसफार्मर जो है वो कम कैपेसिटी का है, कैपेसिटी बढ़ाने के लिए नए ट्रांसफार्मर पूरे लुधियाना में लगाने के लिए संजीव अरोड़ा जी ऑलरेडी पीएसपीसीएल को कह चुके हैं। टोटल कितने ट्रांसफार्मर आ रहे हैं जी? दो सौ सैंतीस नए ट्रांसफार्मर पूरे लुधियाना में लगने जा रहे हैं।
तो आपकी बिजली तो फ्री कर ही दी हमने। कभी जिंदगी में सोचा था ऐसा भी समय आएगा कि बिजली फ्री हो जाएगी? बिजली फ्री कर दी, अब बिजली चौबीस घंटे करनी है। पंजाब में अब बिजली की कमी नहीं है, बिजली बहुत है पंजाब में, लेकिन कहीं ट्रांसफार्मर फूक जाता है, कहीं तार जल जाती है, कहीं कुछ हो जाता है, कहीं कुछ हो जाता है। उसको आप पूरे पंजाब में ठीक करा रहे हैं। तो लुधियाने के अंदर जितने ट्रांसफार्मर हैं, दो सौ सत्ताईस ट्रांसफार्मर नए आए हैं, वो सारे लग जाएंगे। मुझे उम्मीद है उसके बाद लुधियाने के अंदर भी एक मिनट के लिए बिजली नहीं जाया करेगी। अभी किसी ने कहा जी हाई स्कूल खराब है, उस थर्मल प्लांट खरीदा हम लोगों ने, जो प्राइवेट था उसको सरकार ने खरीदा। हाई स्कूल, किसी ने कहा कि हाई स्कूल खराब है, उसको ठीक कराएंगे, उसको डीसी साहब ने नोट कर लिया। रजिस्ट्री की बहुत बड़ी प्रॉब्लम है, पावर ऑफ अटॉर्नी लेके बैठे हैं सब लोग, रजिस्ट्री उसका भी काम शुरू हो गया है। आज आपको वादा करके जा रहे हैं, आपकी रजिस्ट्रियां करा के रहेंगे, एक एक की रजिस्ट्री कराएंगे हम लोग। अब ये देखो, आप संजीव अरोड़ा जी को चुनोगे तो ये सारे अफसरों को आपके बीच में लाके आपके सारे काम कराएंगे, क्योंकि सरकार तो आम आदमी पार्टी की है, सरकार तो हमारी है, काम तो हम ही करा सकते हैं। कांग्रेस को, बीजेपी को, अकाली दल को चुन लिया तो वो तो लड़ेंगे हमसे, विधानसभा में, असेंबली में बैठ के खूब गालियां देंगे मान साहब को, अच्छी अच्छी गंदी गंदी गालियां देंगे, काम नहीं करा सकेंगे आपके, रजिस्ट्रियां नहीं होंगी, फिर हाई स्कूल ठीक नहीं होगा, सड़कें ठीक नहीं होंगी, पानी खराब हो जाएगा। काम कराने हैं तो आम आदमी पार्टी की सरकार है, आम आदमी पार्टी का एमएलए बना देना। और अगर एक गंदी गंदी गालियां सुननी है मान साहब के खिलाफ तो फिर उनको वोट दे देना। मुझे लगता है आप सारे काम कराना चाहते हो, सब काम से खुश हो। नशे के खिलाफ जो युद्ध छेड़ा हुआ है, कौन कौन सहमत है उससे जरा हाथ खड़े करो कि सही चल रहा है। अपने को पूरी, अपने बच्चों को बचाना है, इस नशे के खिलाफ युद्ध को अब रुकने नहीं देंगे जब तक एक एक तस्कर को बाहर नहीं निकाल देते, एक एक तस्कर को जेल नहीं भेज देते। तो आप सब लोगों से विनती है, आपका पिछली बार भी बहुत साथ मिला, आपसे फिर विनती है कि इस बार भी चुनाव में ऐतिहासिक जीत आप संजीव अरोड़ा जी को दिलाएं। आप सबका बहुत बहुत शुक्रिया। बोले सो निहाल।